ਕੰਟੀਨ ਦਾ ਔਰ ਬਾਰ ਦਾ ਉਦਘਾਟਨ ਕੀਤਾ ਗਿਆ ਹੈ Press Club Amritsar ਵਿਖੇ, ਉਸ ਮਕਸਦ ਕੀ ਕਹਿਣਾ ਚਾਹੋਗੇ?
ਦੇਖੋ, ਸਾਡੇ ਸਾਰਿਆਂ ਲਈ ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਸਾਡੇ ਹਲਕੇ ਦੇ ਵਿੱਚ ਇੱਕ ਪ੍ਰੈਸ ਕਲੱਬ ਹੈ ਔਰ ਇਨ ਇਟਸੈਲਫ ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈਗੀ। ਔਰ ਮੇਰੀ ਨਿੱਜੀ ਤੌਰ ਤੇ ਹਮੇਸ਼ਾ ਇਹ ਵਿਸ਼ ਰਹੀ ਹੈ, ਕਿਉਂਕਿ ਸਾਡਾ ਹਲਕਾ ਐਂਟਰੈਂਸ ਹੈ ਸ਼ਹਿਰ ਦੀ, ਤਾਂ ਮੈਨੂੰ ਲੱਗਦਾ ਹੈ ਕਿ ਇੱਥੇ ਹੀ ਸਾਰਾ ਕੁਝ ਅਵੇਲੇਬਲ ਹੋਣਾ ਚਾਹੀਦਾ ਹੈ। ਪੀਸੀ ਕਰਨ ਲਈ ਅਵੇਲੇਬਲ ਹੋਣਾ ਚਾਹੀਦਾ ਹੈ, ਪ੍ਰੈਸ ਕਲੱਬ ਬਹੁਤ ਅੱਛਾ ਹੋਣਾ ਚਾਹੀਦਾ ਹੈ। ਜੇ ਆਡੀਟੋਰੀਅਮ ਦੀ ਗੱਲ ਕਰੀਏ ਤਾਂ ਆਡੀਟੋਰੀਅਮ ਇੱਥੇ ਅੱਛਾ ਹੋਣਾ ਚਾਹੀਦਾ ਔਰ ਅਸੀਂ ਕਰ ਵੀ ਰਹੇ ਹਾਂ। ਸੋ ਅੱਜ ਸਾਡੇ ਲਈ ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਪ੍ਰੈਸ ਕਲੱਬ ਦੇ ਵਿੱਚ ਕੈਂਟੀਨ ਕਮ ਬਾਰ ਦਾ ਇੱਕ ਇਨੌਗਰੇਸ਼ਨ ਕੀਤਾ ਗਿਆ, ਉਹਦਾ ਮਹੂਰਤ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਖਾਂਗੇ ਕਿ ਪ੍ਰੈਸ ਕਲੱਬ ਦੇ ਵਿੱਚ, ਮੈਂ ਹੁਣੇ ਡਿਸਕਸ ਵੀ ਕਰ ਰਹੀ ਸੀ ਕਿ ਬੈਕ ਸਾਈਡ ਤੇ ਹਟਸ ਬਣਾਵਾਂਗੇ। ਕੁਛ ਨਾ ਕੁਛ ਮੈਂ ਇਹਨਾਂ ਨੂੰ ਕਹਿੰਦੀ ਸੀ ਕਿ ਆਪਾਂ ਮੈਂਬਰਸ ਜੋੜੀਏ ਆਪਣੇ ਨਾਲ, ਜਿਵੇਂ ਬਹੁਤ ਸਾਰੇ ਮੈਂਬਰਸ ਉਧਰ ਕਲੱਬਸ ਦੇ ਵਿੱਚ ਜਾਂਦੇ ਆ, ਆਪਣੇ ਹਲਕੇ ਦੇ ਵਿੱਚ ਵੀ ਹੁਣ ਬਹੁਤ ਡਿਵੈਲਪਮੈਂਟ ਹੋ ਚੁੱਕੀ ਹੈ। ਬਹੁਤ ਸਾਰੇ ਮੈਂਬਰਸ ਚਾਹੁੰਦੇ ਆ ਕਿ ਕੋਈ ਚੰਗਾ ਕਲੱਬ ਸਾਨੂੰ ਮਿਲੇ ਤਾਂ ਕਿ ਸਾਨੂੰ ਬਾਹਰ ਨਹੀਂ ਜਾਣਾ ਪਏ। ਸੋ ਇਨ ਫਿਊਚਰ ਅਸੀਂ ਚਾਹਾਂਗੇ ਇੱਥੇ, ਮੈਂ ਇਹਨਾਂ ਨੂੰ ਕਿਹਾ ਕੋਈ ਨਾ ਕੋਈ ਐਕਟੀਵਿਟੀਜ਼ ਵੀ ਸਟਾਰਟ ਕਰੋ, ਚਾਹੇ ਟਵਾਈਸ ਅ ਮੰਥ ਹੋ ਜਾਣ, ਕੋਈ ਬੁੱਕ ਰੀਡਿੰਗ ਸੈਸ਼ਨਸ ਹੈ, ਕੋਈ ਯੋਗਾ ਸੈਸ਼ਨਸ ਹੈ, ਮੈਡੀਟੇਸ਼ਨ ਸੈਸ਼ਨਸ ਹੈਗੇ ਨੇ, ਜਿਹਦੇ ਨਾਲ ਸਾਡੇ ਨਾਲ ਬੱਚੇ ਜਿਹੜੇ ਹੈਗੇ ਨੇ, ਸਟੂਡੈਂਟਸ ਹੈ, ਯੰਗ ਬੱਚੇ ਹੈ, ਉਹ ਵੀ ਸਾਡੇ ਨਾਲ ਜੁੜਨ, ਸਾਡੇ ਨਾਲ ਲੇਡੀਜ਼ ਵੀ ਜੁੜਨ। ਸੋ ਮੈਂ ਇਹਨਾਂ ਸਾਰਿਆਂ ਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ ਦਿੰਦੀ ਹਾਂ ਆਪਣੇ ਵੱਲੋਂ। ਔਰ ਮੈਂ ਨਾਲ ਇਹ ਵੀ ਕਹਿ ਰਹੀ ਹਾਂ ਕਿ ਜਿਹੜਾ ਕੈਂਟੀਨ ਹੈ, ਇਹ ਸਭ ਤੋਂ ਜ਼ਿਆਦਾ ਯੂਜ਼ ਵੀ ਅਸੀਂ ਇਹ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
ਤੇ ਲੱਗਦਾ ਨਹੀਂ ਕਿ ਇਹੋ ਜਿਹੇ ਪਬਲਿਕ ਐਂਟਰਟੇਨਮੈਂਟ ਪੁਆਇੰਟਸ ਸ਼ਹਿਰ ਦੇ ਵਿੱਚ ਹੋਰ ਵੀ ਹੋਣੇ ਚਾਹੀਦੇ ਹੈ?
ਦੇਖੋ, ਮੈਂ ਕਹਿੰਦੀ ਮੇਰੇ ਹਲਕੇ 'ਚ ਹੋਣੇ ਚਾਹੀਦੇ ਆ। ਬਾਕੀ ਅਸੀਂ ਅਗਰ ਨਾਰਥ ਵਿੱਚ ਚਲੇ ਜਾਂਦੇ ਹਾਂ ਤੇ ਉੱਥੇ ਆਲਰੇਡੀ ਸਰਵਿਸ ਕਲੱਬ, ਲਮਸਨ ਕਲੱਬ, ਅੰਮ੍ਰਿਤਸਰ ਕਲੱਬ ਹੈ, ਉੱਥੇ ਪਾਰਕਸ ਹੈ, ਸਭ ਕੁਝ ਹੈ। ਯੈਸ, ਸਰਟਨਲੀ ਸਾਰੇ ਹਲਕਿਆਂ 'ਚ ਹੋਣੇ ਚਾਹੀਦੇ, ਪਰ ਕਿਉਂਕਿ ਸਾਡਾ ਹਲਕਾ ਐਂਟਰੈਂਸ ਆਫ the city ਹੈ, ਤਾਂ ਮੈਨੂੰ ਲੱਗਦਾ ਕਿ ਸਾਡੇ ਹਲਕੇ ਦੇ ਵਿੱਚ ਬਹੁਤ ਕੁਝ ਹੋਣਾ ਚਾਹੀਦਾ ਹੈ।
ਮੈਮ, ਡਿਮਾਂਡਸ ਰੱਖੀਆਂ ਗਈਆਂ ਸੀ।
ਟਾਈਮ ਨਹੀਂ ਯਾਰ, ਕਲਚਰ ਵਾਸਤੇ ਟਾਈਮ ਤੇ ਕੱਢਣਾ ਪਏਗਾ ਨਾ, ਸਿਹਤ ਵਾਸਤੇ ਟਾਈਮ ਕੱਢਣਾ ਪਏਗਾ।
ਦੇਖੋ, ਇਸ ਤਰ੍ਹਾਂ ਹੈ, ਅੱਜ ਕੱਲ ਮੈਨੂੰ ਲੱਗਦਾ ਹੈ ਕਿ ਲੋਕ ਭਾਲ ਰਹੇ ਇਹੋ ਜਿਹੀਆਂ ਚੀਜ਼ਾਂ ਔਰ ਕਿਸੇ ਚੰਗੇ ਤਰ੍ਹਾਂ ਦੇ ਐਂਟਰਟੇਨਮੈਂਟ ਲਈ, ਹੈਲਥ ਲਈ, ਫਿਟਨੈਸ ਲਈ ਹੁਣ ਸੋਸ਼ਲ ਮੀਡੀਆ ਦੇ ਕਰਕੇ ਲੋਕ ਬਹੁਤ ਅਵੇਅਰ ਨੇ। ਸੋ ਲੋਕ ਚਾਹੁੰਦੇ ਹੈ ਕਿ ਕੋਈ ਚੰਗੀ ਜਗ੍ਹਾ ਸ਼ਹਿਰ ਦੇ ਵਿੱਚ ਖੁੱਲੇ ਤਾਂ ਆਉਣਾ ਚਾਹਣਗੇ ਉਹ।
ਕਲੱਬ ਦੀ ਡਿਵੈਲਪਮੈਂਟ ਲਈ ਫੰਡ ਕੋਈ ਸਰਕਾਰ ਦੀ ਤਰਫੋਂ?
ਇਹ ਅਸੀਂ ਡਿਸਕਸ ਕਰ ਲਾਂਗੇ। ਸਰਕਾਰ ਵੱਲੋਂ ਆ ਹੈਲਪ ਹੈ, ਪਿੱਛੇ ਜਿਹੜੀਆਂ ਹਟਸ ਬਣਾ ਕੇ ਦੇਣੀਆਂ ਹੈ, ਲਾਈਟਾਂ ਹੈ, ਇਹਨੂੰ ਬਿਊਟੀਫਾਈ ਕਰਨਾ। ਬਟ ਹੈਵਿੰਗ ਸੈਡ that, ਜਿੱਥੇ ਜਿੱਥੇ ਜਿਵੇਂ ਦੀ ਵੀ ਲੋੜ ਹੋਏਗੀ, ਸਰਕਾਰ ਕਦੇ ਵੀ ਦੌੜੀ ਨਹੀਂ ਹੈ, ਅੱਗੇ ਵੀ ਨਹੀਂ ਦੌੜੇਗੀ।
ਪ੍ਰਧਾਨ ਸਾਹਿਬ ਵੱਲੋਂ ਕੁਝ ਡਿਮਾਂਡਸ ਵੀ ਰੱਖੀਆਂ ਗਈਆਂ ਸੀ ਉਸ
ਉਹ ਡਿਮਾਂਡਸ ਤਾਂ ਮੇਰੀਆਂ ਇਹਨਾਂ ਦੀਆਂ ਬੜੀ ਦੇਰ ਦੀਆਂ ਚੱਲਦੀਆਂ ਔਰ ਉਹਨਾਂ ਦੇ ਓਕੇ ਵੀ ਹੋਈ ਹੋਈ ਹੈ। ਜਿੱਦਾਂ ਜਿੱਦਾਂ ਦੀ ਜਿਹੜੀ ਡਿਮਾਂਡ ਜਿਵੇਂ ਦੀ ਵੀ ਸਮੇਂ-ਸਮੇਂ ਤੇ ਮੇਰੇ ਕੋਲ ਆਏਗੀ, ਉਹਨੂੰ ਅਸੀਂ ਉਸ ਤਰ੍ਹਾਂ ਹੀ ਪੂਰੀ ਕਰ ਦਿੰਦੇ।
ਮੈਡਮ, ਇੱਕ ਸਾਡੇ ਨਾਲ ਵਾਅਦਾ ਕਰੋ ਕਿ ਸੀਐਮ ਸਾਹਿਬ ਸਾਡਾ 3 ਕਰੋੜ ਰੁਪਇਆ ਪ੍ਰੈਸ ਕਲੱਬ ਦਾ ਜਿਹੜਾ ਰਹਿੰਦਾ ਹੈ ਜੀ, ਉਹ ਤੁਸੀਂ ਹੁਣ ਜਦੋਂ ਸੀਐਮ ਸਾਹਿਬ ਆਉਂਦੇ, ਉਹਨਾਂ ਨਾਲ ਕਰਕੇ ਸਾਨੂੰ ਕੁਛ ਨਾ ਕੁਛ ਕਰੋ।
ਮੈਂ ਤੁਹਾਡੇ 'ਚ ਇਹ ਵਾਅਦਾ ਕਰਕੇ ਜਾਂਦੀ ਹਾਂ ਕਿ ਜਿਹੜਾ ਇਹਨਾਂ ਦਾ ਇਹ ਵਾਲਾ ਇਸ਼ੂ ਹੈਗਾ, ਜਿਹੜੀ ਮੇਰੀ ਅਗਲੀ ਚੰਡੀਗੜ੍ਹ ਦੀ ਫੇਰੀ ਹੋਏਗੀ, ਉਹਦੇ ਵਿੱਚ ਮੈਂ ਡਿਸਕਸ ਕਰਕੇ ਤੁਹਾਨੂੰ ਕੁਛ ਨਾ ਕੁਛ ਕੰਕਰੀਟ ਜ਼ਰੂਰ ਵਾਪਸ ਆ ਕੇ ਨਿਊਜ਼ ਦਿਆਂਗੀ।
ਧੰਨਵਾਦ।
ਪ੍ਰੈਸ ਕਲੱਬ ਅੰਮ੍ਰਿਤਸਰ ਦੇ ਵਿੱਚ ਬਾਰ ਦਾ ਇਨੌਗਰੇਸ਼ਨ ਕੀਤੀ ਗਈ ਹੈ, ਕੈਂਟੀਨ ਦੀ ਕੀਤੀ ਗਈ ਹੈ, ਉਸ ਸੰਬੰਧ ਵਿੱਚ ਕੀ ਕਹਿਣਾ?
ਦੇਖੋ, ਅੱਜ ਬੜਾ ਇਤਿਹਾਸਿਕ ਦਿਨ ਹੈ। ਇਹ ਜਿਹੜਾ ਦਿਨ ਸੀ, ਇਸ ਦੀ ਹਰ ਪੱਤਰਕਾਰ ਨੂੰ ਉਡੀਕ ਸੀ, ਸਾਡੀ ਜਿੰਨੀ ਮੈਨੇਜਮੈਂਟ ਹੈ ਉਹਨਾਂ ਨੂੰ ਉਡੀਕ ਸੀ ਕਿ ਅੱਜ ਦਾ ਦਿਨ ਆਵੇ। ਪਰ ਇਹ ਕਿਉਂ ਨਹੀਂ ਸੀ ਆ ਰਿਹਾ? ਕਿਉਂਕਿ ਬਹੁਤ ਸਾਰੀਆਂ ਮੁਸ਼ਕਲਾਂ ਸੀ, ਬਹੁਤ ਸਾਰੀਆਂ ਔਕੜਾਂ ਸੀ, ਬਹੁਤ ਸਾਰੀਆਂ ਰੁਕਾਵਟਾਂ ਸੀ ਜਿਹੜੀਆਂ ਕਿ ਜਾਣਬੁੱਝ ਕੇ ਖੜੀਆਂ ਕੀਤੀਆਂ ਗਈਆਂ। ਇਲੈਕਸ਼ਨਸ ਹੁੰਦੇ ਸੀ, ਸਾਡੀ ਜਿਹੜੀ ਵਿਰੋਧੀ ਧਿਰ ਆ ਉਹ ਕੋਰਟ 'ਚ ਚਲ ਜਾਂਦੀ ਸੀ। ਪਹਿਲੋਂ ਵੀ ਇਦਾਂ ਹੋਇਆ, ਹੁਣ ਫੇਰ ਇਦਾਂ ਹੋਇਆ। ਖੁਦ ਮੈਂ ਹਾਈ ਕੋਰਟ ਦੇ ਵਿੱਚ ਜਾ ਕੇ ਤਰੀਕਾਂ ਭੁਗਤਦਾ ਰਿਹਾ। ਇੱਥੇ ਸਾਡਾ ਕੀ ਹਾਲ ਹੁੰਦਾ ਸੀਗਾ, ਕਦੀ ਏਡੀਸੀ ਕੋਲ ਇਨਕੁਆਇਰੀ ਲੱਗ ਰਹੀ ਆ, ਕਦੀ ਡੀਸੀ ਕੋਲ ਇਨਕੁਆਇਰੀ ਲੱਗ ਰਹੀ ਆ। ਅਸੀਂ ਇੱਕ ਮਤਲਬ ਜਿੱਦਾਂ ਨਾ ਮੁਲਜ਼ਮ ਦੇ ਤੌਰ ਤੇ ਜਿੱਦਾਂ ਪੇਸ਼ ਹੁੰਦੇ ਆ, ਇਸ ਤਰ੍ਹਾਂ ਪੇਸ਼ ਹੁੰਦੇ ਸੀ ਜਾ ਕੇ ਅਦਾਲਤਾਂ 'ਚ ਅਸੀਂ ਜਾ ਕੇ ਪੇਸ਼ ਹੋਏ। ਪਰ ਉਹਦੇ ਨਾਲ ਕੀ ਹੋਇਆ ਕਿ ਜਿਹੜੇ ਜਿਹੜੇ ਫੰਡਸ ਸਾਨੂੰ ਆ ਰਹੇ ਸੀ, ਜਿਹੜੇ ਫੰਡ ਸਾਨੂੰ ਮੁਹੱਈਆ ਕਰਵਾਏ ਜਾ ਰਹੇ ਸੀ, ਪਿਛਲੀ ਵਾਰੀ ਵੀ ਹੋਇਆ, ਇਸ ਵਾਰੀ ਵੀ ਹੋਇਆ, 30 ਲੱਖ ਰੁਪਇਆ ਇਸ ਵਾਰੀ ਸਾਡਾ ਉਹ ਵਾਪਸ ਚਲਾ ਗਿਆ। ਕਿਉਂਕਿ ਜਦੋਂ ਮਸਲਾ ਕੋਰਟ 'ਚ ਚੱਲ ਜਾਂਦਾ, ਸਬ ਜੁਡਿਸ ਹੋ ਜਾਂਦਾ ਮਸਲਾ, ਤੇ ਜਿਹੜੇ ਅਧਿਕਾਰੀ ਨੇ ਉਹ ਡਰ ਜਾਂਦੇ ਨੇ। ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਇਹ ਫੰਡ ਜੇ ਜਾਰੀ ਕਰਦੇ, ਮੁੜ ਕੇ ਅਸੀਂ ਨਾ ਇਨਵੋਲਵ ਹੋ ਜਾਈਏ, ਸਾਨੂੰ ਕੋਈ ਕੋਰਟ ਤੋਂ ਨੋਟਿਸ ਨਾ ਆ ਜਾਏ, ਉਸ ਕਰਕੇ ਸਾਡੇ ਫੰਡ ਚਲ ਗਏ। ਫਿਰ ਵੀ ਸਾਡੀ ਟੀਮ ਨੇ, ਆਪਾਂ ਰਲ ਕੇ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। ਸਾਰਿਆਂ ਨੇ ਇੱਕ ਦੂਜੇ ਨਾਲ ਹਮੇਸ਼ਾ ਆਪਾਂ ਕਨੈਕਟਡ ਰਹਿੰਦੇ ਸੀ ਤੇ ਕੋਈ ਨਾ ਕੋਈ ਵੇ ਆਊਟ ਲੱਭਦੇ ਰਹਿੰਦੇ ਸੀ ਕਿ ਪ੍ਰੈਸ ਕਲੱਬ ਜਿਹੜਾ ਰਨਿੰਗ 'ਚ ਰਵੇ। ਇਹ ਨਾ ਹੋਵੇ ਕਿ ਜੇ ਬੰਦ ਹੋ ਗਿਆ ਤੇ ਫਿਰ ਹਮੇਸ਼ਾ ਵਾਲੀ ਬੰਦ ਹੋ ਜਾਣਾ, ਕਿਉਂਕਿ ਫੰਡਸ ਨਹੀਂ ਹੈ। ਪਰ ਆਪਾਂ ਕਿਸੇ ਤਰੀਕੇ ਨਾਲ ਕੋਸ਼ਿਸ਼ ਕਰਦੇ ਰਹਾਂਗੇ ਫੰਡ ਜਿਹੜੇ ਕਿਸੇ ਤਰੀਕੇ ਨਾਲ ਕੋਈ ਪ੍ਰੈਸ ਕਾਨਫਰੰਸ ਕਰਕੇ ਜਾਂ ਹੋਰ ਤਰੀਕੇ ਨਾਲ, ਇੱਥੋਂ ਤੱਕ ਕਿ ਸਾਡੇ ਜਿਹੜੇ ਅਹੁਦੇਦਾਰ ਨੇ ਉਹਨਾਂ ਨੇ ਪਾਕਟ 'ਚੋਂ ਵੀ ਕਈ ਵਾਰੀ ਪੈਸੇ ਪਾਏ ਤੇ ਪਾ ਕੇ ਤਾਂ ਕਿ ਇਹਨੂੰ ਰਨਿੰਗ ਰੱਖੀਏ। ਉਹ ਕੋਸ਼ਿਸ਼ਾਂ ਜਿਹੜੀਆਂ ਅੱਜ ਰੰਗ ਲਿਆਈਆਂ ਤੇ ਅੱਜ ਜਿਹੜੀ ਇੱਥੇ ਇਨੌਗਰੇਸ਼ਨ ਕੀਤੀ ਗਈ, ਇੱਕ ਤਰ੍ਹਾਂ ਦਾ ਰੈਸਟੋਰੈਂਟ ਬਣ ਗਿਆ ਵਾ। ਕਹਿਣ ਨੂੰ ਕੈਫੇ ਹੈ, ਕਹਿਣ ਨੂੰ ਬਾਰ ਹੈ, ਪਰ ਇੱਕ ਰੈਸਟੋਰੈਂਟ ਔਰ ਮਿਸਟਰ ਧੀਰਜ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਇਸ ਦਾ ਉਹ ਕਰੇ ਨੇ, ਇਹਨਾਂ ਨੂੰ ਇੱਥੇ ਦਾ ਕੰਟਰੈਕਟ ਜਿਹੜਾ ਦਿੱਤਾ ਗਿਆ ਵਾ। ਤੇ ਦੇਖੋ, ਟਰਾਂਸਪੇਰੈਂਸੀ ਹੋਣੀ ਬਹੁਤ ਜ਼ਰੂਰੀ ਹੈ। ਟਰਾਂਸਪੇਰੈਂਸੀ ਇਨ ਦਾ ਸੈਂਸ ਕਿ ਅਸੀਂ ਇਹਨਾਂ ਦੇ ਵਿੱਚੋਂ ਇਨ ਦਾ ਬਿਗਨਿੰਗ ਆਪਾਂ ਇਹਨਾਂ ਕੋਲ ਕੁਝ ਨਹੀਂ ਲੈ ਰਹੇ। ਸਾਡੀ ਕੋਸ਼ਿਸ਼ ਇਹ ਆ ਕਿ ਇਹਨੂੰ 3 ਮਹੀਨੇ ਬਾਅਦ ਸਾਡੀ ਰਿਵਿਊ ਹੋਣੀ ਹੈ। ਰਿਵਿਊ ਸਾਡੀ ਕਮੇਟੀ ਜਿਹੜੀ ਰਿਵਿਊ ਕਰੇਗੀ ਕਿ ਸਾਨੂੰ ਕਿੰਨੀ ਇਨਕਮ ਆ ਰਹੀ ਆ, ਕਿ ਅੱਗੋਂ ਇਹਨਾਂ ਕੋਲ ਆਪਾਂ ਕੀ ਲੈਣਾ, ਕੀ ਨਹੀਂ ਲੈਣਾ, ਉਹ ਸਾਰਾ ਆਪਾਂ ਰਿਵਿਊ ਕਰਾਂਗੇ। ਜੇ ਨਹੀਂ ਸਫੀਸ਼ੀਐਂਟ ਹੁੰਦਾ, ਫਿਰ 6 ਮਹੀਨੇ ਬਾਅਦ ਰਿਵਿਊ ਕਰਾਂਗੇ। ਇਸ ਢੰਗ ਨਾਲ ਅਸੀਂ, ਕਿਉਂਕਿ ਦੇਖੋ, ਜਿੰਨੇ ਇੱਥੇ ਇਨਵੈਸਟ ਕਰਨਾ, ਜਿੰਨੇ ਇੱਥੇ ਪ੍ਰੈਸ ਕਲੱਬ ਚਲਾਉਣੀ ਆ, ਜਿੰਨ ਦੇਰ ਤੱਕ ਉਹਨੂੰ ਕੋਈ ਆਮਦਨ ਨਹੀਂ ਹੋਏਗੀ, ਉਹ ਸਾਨੂੰ ਕੀ ਦੇਵੇਗਾ? ਪ੍ਰੈਸ ਕਲੱਬ ਦੇ ਵਿੱਚ ਹੋਰ ਸਾਰੀਆਂ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਹੋਣ, ਤੁਹਾਡੀ ਕੰਟੀਨ, ਇੱਥੋਂ ਦਾ ਰੈਸਟੋਰੈਂਟ ਜਿਹੜਾ ਸਹੀ ਢੰਗ ਨਾਲ ਚੱਲੇ, ਉਸ ਵਾਸਤੇ ਇੱਥੇ ਦੀ ਬਿਊਟੀਫਿਕੇਸ਼ਨ ਹੋਵੇ, ਇੱਥੇ ਐਸਥੈਟਿਕ ਸੈਂਸ ਨਾਲ ਲੋਕੀ ਆ ਕੇ ਬੈਠਣ। ਖਾਸ ਤੌਰ ਤੇ ਸਾਡਾ ਪੱਤਰਕਾਰ ਭਾਈਚਾਰਾ ਉਹ ਇੱਥੇ ਆਵੇ, ਉਹਨਾਂ ਨੂੰ ਸਬਸਿਡਾਈਜ਼ਡ ਰੇਟ ਤੇ, ਮਤਲਬ ਜੋ ਆਮ ਮੈਂਬਰਸ ਆਪਾਂ ਲਵਾਂਗੇ, ਉਹ ਮੈਂਬਰ 25-25 ਹਜ਼ਾਰ ਰੁਪਏ ਆਪਾਂ ਬੇਸਿਕ ਮੈਂਬਰਸ਼ਿਪ ਫੀਸ ਰੱਖੀ ਹੈ। ਤੇ ਉਹਨਾਂ ਤੋਂ ਇਲਾਵਾ ਜਿਹੜੇ ਪੱਤਰਕਾਰ ਫਿਰ ਵੀ ਉਹਨਾਂ ਦੀ ਜਿਹੜੀ ਐਨੂਅਲ ਫੀਸ ਉਹੀ ਹੋਏਗੀ ਜਿਹੜੀ ਹੈਗੀ ਆ, 600 ਰੁਪਏ ਜਿਹੜਾ ਉਹਨਾਂ ਦਾ ਕਾਰਡ ਬਣਦਾ ਵਾ। ਬਟ ਜਿਹੜੇ ਬਾਹਰੋਂ ਮੈਂਬਰ ਲਾਂਗੇ, ਉਹਨਾਂ ਦੀ 25,000 ਰੁਪਏ ਜਿਹੜੀ ਆ ਉਹ ਆਪਾਂ ਬੇਸਿਕ ਫੀਸ ਰੱਖੀ ਆ।
ਲਾਈਫ ਟਾਈਮ ਹੋਏਗੀ। ਔਰ ਉਹਨਾਂ ਕੋਲ ਹੋਰ ਵੀ ਜਿਹੜੀ ਐਨੂਅਲ ਫੀਸ ਲਗਾਣੀ, ਉਹ ਅਸੀਂ ਸਾਰੇ ਡਿਸਾਈਡ ਕਰਨਾ ਹਜੇ ਵੀ। ਹਾਂ, ਜਿਹੜੇ ਆ, ਹਨਾ, ਮੈਂ ਇੱਕ ਮਿੰਟ ਦੱਸ ਰਿਹਾ। ਤੇ ਉਹ ਸਾਰਾ ਆਪਾਂ ਜਿਹੜਾ ਵਾ ਉਹਨੂੰ ਕਰਕੇ, ਆਪਸ ਦੇ ਵਿੱਚ ਸਲਾਹ ਕਰਕੇ, ਉਹ ਵੀ ਨਾਲ ਦੀ ਨਾਲ ਜਿਹੜੀ ਆ ਉਹ ਕੀ ਲਾਗੂ ਕਰਨਾ, ਕੀ ਨਹੀਂ ਕਰਨਾ, ਉਹ ਕਰ ਲਿਆ ਜਾਵੇਗਾ। ਇਸ ਤੋਂ ਇਲਾਵਾ ਸਾਨੂੰ ਲੋੜ ਸੀ ਕਿ ਇੱਥੇ ਜਿਹੜੀ ਬਿਊਟੀਫਿਕੇਸ਼ਨ ਹੈ, ਇੱਥੇ ਐਸਥੈਟਿਕ ਸੈਂਸ ਹੋਏ ਇੱਥੇ, ਕਿਉਂਕਿ ਸਰਦੀਆਂ ਆ ਰਹੀਆਂ, ਪਿੱਛੇ ਲਾਨ ਹੈ ਬਹੁਤ ਵੱਡਾ, ਉਹਨੂੰ ਮੇਨਟੇਨ ਕਰਨਾ, ਉਹਨੂੰ ਤਿਆਰ ਕਰਨਾ। ਤੇ ਇਸੇ ਕਰਕੇ ਹਲਕੇ ਦੇ ਐਮਐਲਏ ਸਾਹਿਬਾ ਜਿਹੜੇ, ਉਹਨਾਂ ਨੂੰ ਇੱਥੇ ਸੱਦਿਆ ਸੀ ਔਰ ਗੱਲ ਤੇ ਬੜੀ ਲੰਮੇ ਸਮੇਂ ਦੀ ਚੱਲ ਰਹੀ ਸੀ। ਤੇ ਇਹ ਵੀ ਮੈਂ ਦੱਸਣਾ ਚਾਹੂੰਗਾ ਕਿ ਇੱਥੋਂ ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਇੱਥੋਂ ਦੇ ਜਿਹੜੇ ਨਗਰ ਨਿਗਮ ਦੇ ਜਿਹੜੇ ਮੇਅਰ ਨੇ, ਉਹਨਾਂ ਨਾਲ ਵੀ ਗੱਲਬਾਤ ਕਈ ਵਾਰੀ ਹੋਈ, ਪਰ ਉਹਨਾਂ ਨੂੰ ਲੱਗਦਾ ਇਹਨਾਂ ਚੀਜ਼ਾਂ 'ਤੇ ਧਿਆਨ ਨਹੀਂ ਆ। ਪੱਤਰਕਾਰਾਂ ਤੋਂ ਖਬਰਾਂ ਤੇ ਬਹੁਤ ਚਾਹੁੰਦੇ ਨੇ ਕਿ ਖਬਰਾਂ ਸਾਡੀਆਂ ਲੱਗਣ, ਪਰ ਪੱਤਰਕਾਰਾਂ ਦੀ ਬਿਹਤਰੀ ਵਾਸਤੇ ਕੁਝ ਵੀ ਕਰਨਾ ਉਹਨਾਂ ਨੂੰ ਮਨਜ਼ੂਰ ਨਹੀਂ ਹੈ। ਪ੍ਰੈਸ ਕਲੱਬ ਦੀ ਬਿਹਤਰੀ ਵਾਸਤੇ ਕੁਝ ਵੀ ਕਰਨਾ ਉਹਨਾਂ ਨੂੰ ਮਨਜ਼ੂਰ ਨਹੀਂ। ਕੋਈ ਗੱਲ ਨਹੀਂ, time will tell. ਬਾਕੀ ਇਹਨਾਂ ਨੇ, ਮੈਮ ਇੱਥੇ ਆਏ ਨੇ ਅੱਜ, ਉਹਨਾਂ ਨੇ ਬਹੁਤ ਵਧੀਆ ਹੁੰਗਾਰਾ ਦਿੱਤਾ। ਔਰ ਵੱਡੀ ਗੱਲ ਇਹ ਆ ਕਿ ਜਿਹੜੇ ਆਫੀਸਰਸ ਨੇ, ਜਿਹੜੇ ਇੰਪਰੂਵਮੈਂਟ ਟਰਸਟ ਦੇ ਜਾਂ ਹੋਰ ਜਿਹੜੇ ਆਫੀਸਰ ਸੀ, ਉਹ ਨਾਲ ਲੈ ਕੇ ਆਏ ਸੀ ਇੱਥੇ। ਨਾਲ ਲਿਆ ਕੇ ਉਹਨਾਂ ਨੇ ਉਹਨਾਂ ਨੂੰ ਉਸੇ ਵੇਲੇ ਇੰਸਟਰਕਸ਼ਨਸ ਦਿੱਤੀਆਂ ਕਿ ਕੱਲ ਤੋਂ ਹੀ ਇੱਥੇ ਚੇਂਜਸ ਹੋਣੀਆਂ ਸ਼ੁਰੂ ਹੋ ਜਾਣਗੀਆਂ, ਜਿਹੜੀ ਬਿਊਟੀਫਿਕੇਸ਼ਨ ਹੋਣੀ ਹੈ, ਜਿਹੜੇ ਕੰਮ ਹੋਣੇ ਆ, ਉਹ ਕੱਲ ਤੋਂ ਹੀ ਸ਼ੁਰੂ ਹੋ ਜਾਣਗੇ। ਤਾਂ ਥੋੜੇ ਦਿਨਾਂ ਦੇ ਵਿੱਚ ਇਹਦੀ ਦਿੱਖ ਹੋਰ ਬਦਲ ਜਾਵੇਗੀ। ਇੱਕ ਹੋਰ ਵੱਡੀ ਜਿਹੜੀ ਡਿਮਾਂਡ ਹੈ ਕਿ ਬਾਰ ਦਾ ਜਿਹੜਾ ਵਾ ਅਸੀਂ ਸ਼ੁਰੂ ਇਨੈਗੋਰੇਟ ਤੇ ਕਰ ਦਿੱਤਾ ਵਾ, ਕੈਫੇ ਬਾਰ ਇਨੈਗੋਰੇਟ ਕਰ ਦਿੱਤਾ, ਪਰ ਇਹ ਨਾ ਹੋਏ ਕਿ ਸਾਡੇ ਜਰਨਲਿਸਟ ਭਰਾ ਆਣ, ਆ ਕੇ ਵਾਈਨ ਲੱਭਣ ਜਾਂ ਕੁਛ ਲੱਭਣ। ਉਹ ਅਸੀਂ ਇਨ ਦਾ ਫੇਸਡ ਮੈਨਰ ਹੋਏਗਾ, ਉਹ ਵੀ ਜ਼ਰੂਰ ਹੋਏਗਾ। ਉਹਦੇ ਬਾਰੇ ਵੀ ਆਪਾਂ ਜੋ ਮਤਲਬ ਜੋ ਚਾਰਾਜੋਈ ਕਰਨੀ ਆ, ਉਹ ਅਸੀਂ ਕਰ ਕਰ ਰਹੇ ਹਾਂ ਨਾਲ ਦੀ ਨਾਲ। ਤੇ ਤਾਂ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਸਾਰੀਆਂ ਸਹੂਲਤਾਂ, ਵਾਈਫਾਈ ਦੀ ਸਹੂਲਤਾਂ ਇੱਥੇ ਆ ਫੁੱਲ, ਤੁਸੀਂ ਦੇਖਿਆ ਕਿ ਏਸੀ ਪੂਰਾ ਚੱਲ ਰਿਹਾ ਵਾ। ਤੇ ਇਹ ਕਿਉਂਕਿ ਇਹ ਤੁਹਾਡਾ ਆਪਣਾ ਘਰ ਆ, ਸਾਰਿਆਂ ਦਾ ਆਪਣਾ ਘਰ ਆ, ਹਨਾ। ਇੱਥੇ ਆ ਕੇ ਜਿੰਨ ਦੇਰ ਤੱਕ ਅਸੀਂ ਇੱਥੇ ਆ ਕੇ ਬੈਠਾਂਗੇ ਨਹੀਂ, ਆਪਣੇ ਗੈਸਟਸ ਇੱਥੇ ਲੈ ਕੇ ਨਹੀਂ ਆਵਾਂਗੇ, ਤੁਹਾਡੀਆਂ ਆਪਣੀਆਂ ਜਿਹੜੀਆਂ ਕੋਈ ਪਾਰਟੀਆਂ ਹੈ, ਇਸ ਤੋਂ ਵਧੀਆ ਜਗ੍ਹਾ ਨਹੀਂ ਮਿਲਣੀ, ਇਸ ਤੋਂ ਵਧੀਆ ਜਿਹੜਾ ਵਾ ਨਾ ਇੱਕ ਔਰਾ ਜਿਹੜਾ ਇੱਥੇ ਦਾ ਵਾ, ਉਹ ਨਹੀਂ ਕਿਤੇ ਵੀ ਮਿਲਣਾ ਨਹੀਂ, ਹਨਾ ਜੀ। ਤੇ ਇਸ ਕਰਕੇ ਇਹ ਇੱਥੇ ਇਹਦੇ ਨਾਲ ਜੁੜੋ। ਜੁੜਨ ਦਾ ਮਤਲਬ ਇਹ ਹੈ ਕਿ ਆਪਾਂ ਇਮੋਸ਼ਨਲੀ ਇਸ ਨਾਲ ਜੁੜੀਏ। ਪ੍ਰੈਸ ਕਲੱਬ ਸਾਡਾ ਆਪਣਾ ਸਾਰਿਆਂ ਦਾ, ਆਪਾਂ ਇਮੋਸ਼ਨਲੀ ਇਹਦੇ ਨਾਲ ਜੁੜੀਏ। ਸਿਰਫ ਅਹੁਦੇਦਾਰਾਂ ਦੀ ਜ਼ਿੰਮੇਵਾਰੀ ਨਹੀਂ ਹੈ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ, ਤਾਂ ਕਿ ਆਪਾਂ ਸ਼ਾਨ ਨਾਲ ਦੱਸ ਸਕੀਏ ਸ਼੍ਰੀ ਅੰਮ੍ਰਿਤਸਰ ਗੁਰੂ ਨਗਰੀ ਆ, ਜੇ ਪੂਰੀ ਦੁਨੀਆ 'ਚ ਮਕਬੂਲ ਆ, ਤੇ ਇੱਥੋਂ ਦਾ ਪ੍ਰੈਸ ਕਲੱਬ ਜਿਹੜਾ ਵਾ, ਉਹ ਵੀ ਪੂਰੀ ਦੁਨੀਆ ਦੇ ਵਿੱਚ ਮਕਬੂਲ ਹੋਣਾ ਚਾਹੀਦਾ। ਸੋ ਇਸੇ ਆਸ ਨਾਲ ਅਸੀਂ ਜਿਹੜੇ ਆ ਉਹ ਇੱਥੇ ਅੱਜ ਸ਼ੁਰੂਆਤ ਕੀਤੀ ਆ। ਤੇ ਸਮਾਂ ਸਾਡਾ, ਜਿਵੇਂ ਮੈਂ ਦੱਸਿਆ ਪਹਿਲਾਂ, ਬਹੁਤ ਸਾਰਾ ਖਰਾਬ ਹੋ ਗਿਆ ਸੀ, ਪਰ ਜਿਹੜਾ ਥੋੜਾ ਸਮਾਂ ਬਚਿਆ ਵਾ, ਉਹ 'ਚ ਆਪਾਂ ਕੋਸ਼ਿਸ਼ ਹੈ ਸਾਡੀ ਵੱਧ ਤੋਂ ਵੱਧ ਇਹਨੂੰ ਅਸੀਂ ਹੋਰ ਪ੍ਰਫੁੱਲਤ ਕਰੀਏ।
ਸਰਦਾਰ ਜੀ,
ਜੀ।
ਹਲਕਾ ਵਿਧਾਇਕ ਪਹੁੰਚੇ ਸੀ, ਤੁਹਾਡੀ ਡਿਸਕਸ਼ਨ ਵੀ ਉਹਨਾਂ ਦੇ ਨਾਲ ਹੋਈ ਆ। ਕਿਸ ਤਰ੍ਹਾਂ ਦੀਆਂ ਡਿਮਾਂਡਸ ਰੱਖੀਆਂ ਗਈਆਂ ਨੇ ਔਰ ਜੋ ਪ੍ਰੈਸ ਕਲੱਬ ਦਾ ਪੈਸਾ ਸਰਕਾਰ ਕੋਲ ਆ, ਉਹਦੇ ਉੱਤੇ ਕੀ ਹੁਣ ਉਹਨਾਂ ਨੇ ਤੁਹਾਡਾ ਵਿਸ਼ਵਾਸ ਦਵਾਇਆ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਜਦੋਂ ਅਕਾਲੀ ਬੀਜੇਪੀ ਗਵਰਨਮੈਂਟ ਸੀ, ਉਸ ਵੇਲੇ ਜਦੋਂ ਇਨੈਗੋਰੇਟ ਕੀਤਾ ਗਿਆ ਸੀ, ਇੱਥੇ ਨੀਂਹ ਪੱਥਰ ਰੱਖਿਆ ਗਿਆ ਸੀ। ਨੀਂਹ ਪੱਥਰ ਰੱਖਣ ਤੋਂ ਪਹਿਲਾਂ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ ਸੀਗਾ ਕਿ ਪ੍ਰੈਸ ਕਲੱਬ ਜਿਹੜਾ ਅੰਮ੍ਰਿਤਸਰ ਨੂੰ ਅਸੀਂ ਦੇਣਾ ਵਾ। ਅੰਮ੍ਰਿਤਸਰ ਨੂੰ ਦੇਣ ਵਾਸਤੇ 5 ਕਰੋੜ ਰੁਪਈਆ ਉਹਨਾਂ ਨੇ ਪਾਸ ਕਰ ਦਿੱਤਾ ਸੀਗਾ ਕਿ 5 ਕਰੋੜ ਰੁਪਈਆ ਅੰਮ੍ਰਿਤਸਰ ਦੀ ਪ੍ਰੈਸ ਕਲੱਬ ਤੇ ਲਾਇਆ ਜਾਵੇਗਾ, ਜਿਹਦੇ ਵਿੱਚ ਸਾਡੇ ਕਮਰਿਆਂ ਦੀ ਪ੍ਰੋਵੀਜ਼ਨ ਵੀ ਹੈ, ਸਵਿਮਿੰਗ ਪੂਲ ਦੀ ਪ੍ਰੋਵੀਜ਼ਨ ਹੈ। ਉਹ ਸਾਰਾ ਮੈਪ ਬਣਿਆ ਹੋਇਆ, ਗਵਰਨਮੈਂਟ ਦੇ ਕੋਲ ਹੈਗਾ, ਪੀਡਬਲਯੂਡੀ ਦੇ ਕੋਲ ਹੈਗਾ। 2.25 ਕਰੋੜ ਰੁਪਈਆ ਇਹ ਤੇ ਲੱਗ ਚੁੱਕਾ। ਜਦੋਂ ਸਾਨੂੰ ਇਨੀਸ਼ੀਅਲੀ ਹੈਂਡਓਵਰ ਕੀਤਾ ਗਿਆ, 2.25 ਕਰੋੜ ਰੁਪਈਆ ਲੱਗਿਆ ਸੀ, ਪਰ ਬਾਕੀ ਸਾਡਾ ਪੈਸਾ ਜਿਹੜਾ ਵਾ ਉਹ ਸਰਕਾਰ ਕੋਲ ਪਿਆ ਹੋਇਆ ਵਾ ਤੇ ਉਹੀ ਅਸੀਂ ਡਿਮਾਂਡ ਰੱਖੀ ਆ। ਔਰ ਹੁਣ ਉਹਨਾਂ ਨੇ ਭਰੋਸਾ ਦਵਾਇਆ ਕਿ ਚੰਡੀਗੜ੍ਹ ਮੀਟਿੰਗ ਵਾਸਤੇ ਜਾ ਰਹੇ ਆ ਤੇ ਉਹਦੇ ਵਾਸਤੇ ਕੋਈ ਸਾਰਥਕ ਜਿਹੜਾ ਰਿਜ਼ਲਟ ਲੈ ਕੇ ਆਉਣਗੇ। ਇਸ ਤੋਂ ਇਲਾਵਾ ਸਾਡੀ ਵੱਡੀ ਡਿਮਾਂਡ ਜਿਹੜੀ ਇਹ ਸੀ ਕਿ ਇਹ ਵੀ ਬੜਾ ਹਿਊਜ ਟਾਸਕ ਹੈ, ਦੇਖਣ ਨੂੰ ਛੋਟਾ ਲੱਗਦਾ, ਹਿਊਜ ਟਾਸਕ ਹੈ ਕਿ ਜਿਹੜਾ ਪਿੱਛੇ ਲਾਨ ਹੈ ਉਸ ਨੂੰ ਪੂਰੀ ਬਿਊਟੀਫਿਕੇਸ਼ਨ ਕੀਤੀ ਜਾਵੇ, ਉਸ ਤੇ ਜਿਹੜੀ ਹੈ ਲੈਂਡਸਕੇਪਿੰਗ ਪ੍ਰੋਪਰ ਕੀਤੀ ਜਾਏ, ਹਟਸ ਬਣਾਈਆਂ ਜਾਣ ਔਰ ਹਟਸ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਕਿ ਕਵਰਡ ਹੋਣ ਪ੍ਰੋਪਰ ਤੇ ਜਿਹੜਾ ਪ੍ਰੋਪਰ ਮਟੀਰੀਅਲ ਲਗਾ ਕੇ ਉੱਤੇ, ਤਾਂ ਕਿ ਏਸੀ ਵਗੈਰਾ ਵੀ ਲੱਗ ਸਕਣ, ਫੈਮਿਲੀਜ਼ ਜਿਹੜੀਆਂ ਆ ਕੇ ਉਹ 'ਚ ਬਹਿ ਸਕਣ। ਤੇ ਇਸ ਤੋਂ ਇਲਾਵਾ ਉੱਪਰ ਜਿਹੜਾ ਇੱਕ ਹਾਲ ਹੈ ਉਹਨੂੰ ਸਾਊਂਡ ਪ੍ਰੂਫ ਕਰਨਾ ਵਾ। ਅੱਗੇ ਅਗਲੇ ਪਾਸੇ ਜਿਹੜੀਆਂ ਲਾਈਟਸ ਲੱਗਣੀਆਂ ਵਾ, ਪਹਿਲੇ ਸਾਡੇ ਮਰਕਰੀ ਲਾਈਟਸ ਲੱਗੀਆਂ ਪਰ ਉਹਨਾਂ ਦਾ ਬਹੁਤ ਜ਼ਿਆਦਾ ਖਰਚਾ ਹੁੰਦਾ, ਇੱਕ ਲਾਈਟ ਜਗਾ ਲਓ ਤੇ ਸਾਰੇ ਸਮਝ ਲਓ ਬਰਾਬਰ ਆ। ਉਹਦੀਆਂ LED lights ਦੀ ਡਿਮਾਂਡ ਕੀਤੀ, ਉਹ ਵੀ ਡਿਮਾਂਡ ਉਹਨਾਂ ਨੇ ਪੂਰੀ ਕਰ ਲਈ ਆ। ਇਸ ਤੋਂ ਇਲਾਵਾ ਜਿਹੜੀ ਆਰਨਾਮੈਂਟਲ ਲਾਈਟਸ ਹੈ ਉਹ ਵੀ ਡਿਮਾਂਡ ਕੀਤੀ ਗਈ ਹੈ, ਉਹ ਵੀ ਉਹਨਾਂ ਨੇ ਡਿਮਾਂਡ ਜਿਹੜੀ ਮੰਨ ਲਈ ਆ। ਸੋ ਮੈਂ ਜਿਵੇਂ ਪਹਿਲੇ ਦੱਸਿਆ ਕਿ ਕੱਲ ਤੋਂ ਹੀ ਇਹ ਕੰਮ ਜਿਹੜੇ ਹੋਣੇ ਸ਼ੁਰੂ ਹੋ ਜਾਣਗੇ।
ਗੈਦਰਿੰਗ ਦੀ ਜੇ ਗੱਲ ਕੀਤੀ ਜਾਵੇ, ਕੀ ਗੱਲ ਆਪਣਾ ਮੈਂਬਰਸ ਦੇ ਨਾਲ ਜਾਂ ਜੋ ਕਾਰਡ ਇਸ਼ੂ ਕੀਤੇ ਜਾਂਦੇ ਆ ਜਾਂ ਜੋ ਕਲੱਬ ਦੇ ਮੈਂਬਰਸ ਬਣਨਗੇ ਉਹੀ ਐਂਟਰੀ ਕਰ ਸਕਣਗੇ ਜਾਂ ਲੋਕਲ ਲੋਕ ਵੀ ਇੱਥੇ ਆ ਸਕਣਗੇ?
ਨਹੀਂ ਨਹੀਂ, ਦੇਖੋ, ਲੋਕਲ ਲੋਕ ਵਾਸਤੇ ਤੇ ਆਪਾਂ ਜਿਹੜੇ ਕਾਰਡਸ ਆ ਉਹ ਜਾਰੀ ਕਰ ਰਹੇ ਆ, ਹਨਾ, ਉਹਨਾਂ ਨੂੰ ਮੈਂਬਰਸ਼ਿਪ ਦੇ ਰਹੇ ਆ। ਕਾਰਡ ਦਿਖਾ ਕੇ ਇੱਥੇ ਬਕਾਇਦਾ ਤੌਰ ਤੇ ਪੂਰੀ ਪ੍ਰੋਪਰ ਮੈਨੇਜਮੈਂਟ ਹੋਏਗੀ ਉਸ ਤੇ, ਉਹ ਪੂਰੀ ਮੈਨੇਜਮੈਂਟ ਤੇ ਉਹਦੇ ਵਿੱਚ ਜਿਹੜੀ ਗੈਸਟ ਫੀਸ ਹੈ ਜਿਹੜੀ ਸਾਰੇ ਕਲੱਬਾਂ 'ਚ ਲਈ ਜਾਂਦੀ ਹੈ। ਇੱਕ ਹੋਰ ਚੀਜ਼ ਜਿਹੜੀ ਮੈਂ ਸਾਰੇ ਆਪਣੇ ਵੀਰਾਂ ਨੂੰ ਸਾਫ਼ ਕਰਨਾ ਚਾਹੁੰਦਾ ਵਾਂ, ਤੁਸੀਂ ਜਿੰਨੀਆਂ ਵੀ ਇੱਥੇ ਪ੍ਰੈਸ ਕਲੱਬਸ ਨੇ, ਭਾਵੇਂ ਤੁਸੀਂ ਅੰਮ੍ਰਿਤਸਰ ਕਲੱਬ ਲਾ ਲਓ, ਹੈਰੀਟੇਜ ਲਾ ਲਓ, ਸਰਵਿਸ ਕਲੱਬ ਲਾ ਲਓ, ਲਮਸਟਨ ਕਲੱਬ ਲਾ ਲਓ, ਉਹ ਸਾਰਿਆਂ ਦੇ ਵਿੱਚ ਇੱਕ ਜਿਹੜਾ ਸੋਰਸ ਆਫ ਇਨਕਮ ਹੈ ਉਹ ਉਹਨਾਂ ਦੇ ਮੈਂਬਰ ਸਾਹਿਬਾਨ ਨੇ। ਇਹ ਬੜੀ ਨੋਟ ਕਰਨ ਵਾਲੀ ਗੱਲ ਹੈ ਕਿ ਉਹਨਾਂ ਦੇ ਮੈਂਬਰ ਸਾਹਿਬਾਨ ਨੇ। ਸਾਡੇ ਜੇ 200 250 ਮੈਂਬਰ ਬਣਦੇ ਨੇ, ਉਹਨਾਂ ਦੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੈਂਬਰ ਨੇ ਔਰ ਮੈਂਬਰਸ ਨਾ ਸਿਰਫ ਜਿਹੜੀ ਮੰਥਲੀ ਫੀਸ ਦਿੰਦੇ ਨੇ ਉੱਥੇ, ਬਲਕਿ ਉੱਥੇ ਜਿਹੜਾ ਇਵੈਂਟ ਕੀਤਾ ਜਾਂਦਾ, ਮੰਨ ਲਓ ਕੋਈ ਦੀਵਾਲੀ ਦਾ ਇਵੈਂਟ ਕੀਤਾ, ਉਹ ਤੇ 5 ਲੱਖ ਰੁਪਇਆ ਖਰਚਾ ਆ ਗਿਆ, ਉਹ 5 ਲੱਖ ਰੁਪਇਆ ਸਾਰੇ ਮੈਂਬਰਸ ਦੇ ਉੱਤੇ ਡਿਵਾਈਡ ਕਰਦੇ ਆ। ਇਸ ਢੰਗ ਨਾਲ ਇਵੈਂਟਸ ਕੀਤੇ ਜਾਂਦੇ ਆ। ਔਰ ਕੋਈ ਉੱਥੇ ਕੋਈ ਚੀਜ਼ ਇੰਸਟਾਲ ਕਰਨੀ ਹੈ, ਕੁਝ ਕਰਨਾ, ਉਹ ਵੀ ਮੈਂਬਰਸ ਦੇ ਵਿੱਚ ਡਿਵਾਈਡ ਕਰਕੇ ਕਰਦੇ ਆ। ਪਰ ਅਸੀਂ ਦੇਖੋ ਤੁਹਾਡੇ ਵਾਸਤੇ ਕਿੰਨੀ ਵੱਡੀ ਸਹੂਲਤ ਆ, ਅਸੀਂ ਕੋਈ ਇਸ ਤਰ੍ਹਾਂ ਦਾ ਖਰਚਾ ਨਹੀਂ ਲੈਂਦੇ। ਜਿਹੜੀ ਇਵੈਂਟ ਵੀ ਕਰਵਾ ਕੇ ਦਿੰਦੇ ਆ, ਸਾਰਿਆਂ ਨੂੰ ਆਪਾਂ ਫ੍ਰੀ ਆਫ ਕਾਸਟ ਸੱਦਦੇ ਆ, ਨਹੀਂ ਜੀ ਤੁਸੀਂ ਆਓ, ਤੁਸੀਂ ਇੰਜੋਏ ਕਰੋ। ਕਿੰਨੇ ਇਵੈਂਟਸ ਅਸੀਂ ਕਰਵਾਏ ਆ ਲੋਹੜੀ ਦੇ, ਹੋਰ ਵੀ ਕਈ ਇਵੈਂਟਸ ਜਿਹੜੇ ਅਸੀਂ ਕਰਵਾਉਂਦੇ ਆ, ਕੈਂਪ ਲਗਾਉਂਦੇ ਆ, ਕਿਸੇ ਮੈਂਬਰ ਕੋਲੋਂ ਕੋਈ ਪੈਸਾ ਨਹੀਂ ਲਿਆ ਜਾਂਦਾ। ਔਰ ਗੁਰਪੁਰਬ ਮਨਾਇਆ, ਹਰ ਤਰ੍ਹਾਂ ਦੇ ਇਵੈਂਟਸ ਜਿਹੜੇ ਅਸੀਂ ਕਰਦੇ ਆ।
ਹਾਲਾਂਕਿ ਸਾਨੂੰ ਫੰਡਸ ਕਿਤੇ ਨਹੀਂ ਆ ਰਹੇ, ਸਾਡੇ ਕੋਲ ਨਾ ਸਵਿਮਿੰਗ ਪੂਲ ਹੈ, ਨਾ ਇੱਥੇ ਸਾਡੇ ਕੋਲ ਜਿਮ ਹੈ ਜਿੱਥੋਂ ਕਿ ਆਊਟਸੋਰਸਿੰਗ ਕਰ ਸਕੀਏ। ਖੈਰ, ਅੱਗੇ ਉਹ ਕਰਾਂਗੇ, ਪਰ ਫਿਰ ਵੀ ਉਸ ਦੇ ਬਾਵਜੂਦ ਇਸ ਪ੍ਰੈਸ ਕਲੱਬ ਨੂੰ ਰਨਿੰਗ ਪੋਜੀਸ਼ਨ 'ਚ ਰੱਖਿਆ ਆ, ਇਹ ਬਹੁਤ ਵੱਡੀ ਗੱਲ ਹੈ। ਇਹਨੂੰ ਵਿਚਾਰ ਕੇ ਦੇਖਿਓ ਕਿ ਇਹ ਗੱਲ ਕਿੱਥੇ ਜਾਂਦੀ ਹੈ। ਦੂਸਰੇ ਨੰਬਰ ਤੇ ਇਹ ਹੈ ਕਿ ਤੁਹਾਡੀ ਜਿਹੜੀ, ਆਪਾਂ ਇਹ ਨਹੀਂ ਚਾਹੁੰਦੇ ਕਿ ਤੁਹਾਡੇ ਕੋਲ ਜਿਸ ਢੰਗ ਨਾਲ ਬਾਕੀ ਕਲੱਬਸ ਡਿਮਾਂਡ ਕਰ ਰਹੀਆਂ ਵਾ, ਉਹ ਅਸੀਂ ਕਰੀਏ, ਉਹ ਨਹੀਂ, ਬਿਲਕੁਲ ਨਹੀਂ ਕਰਨਾ। ਸਾਨੂੰ ਪਤਾ ਵਾ ਕਿ ਮੈਂ ਖੁਦ ਪੱਤਰਕਾਰ ਹਾਂ, ਸਾਡੇ ਸਾਥੀ ਸਾਰੇ ਪੱਤਰਕਾਰ ਨੇ ਔਰ ਸਾਰਿਆਂ ਨੂੰ ਪਤਾ ਕਿ ਕਿੰਨੀ ਕੁ ਇਨਕਮ ਹੁੰਦੀ ਹੈ। ਕਹੀਂ ਕੋਈ ਉਹ ਸ਼ਾਹੂਕਾਰ ਨਹੀਂ ਹੈ, ਕੋਈ ਲੈਂਡਲੋਰਡ ਨਹੀਂ ਹੈ ਜਿਹੜੇ ਕਿ ਮਨਮਾਨੀਆਂ ਫੀਸਾਂ ਦੇਣਗੇ, ਮਨਮਾਨੇ ਖਰਚੇ ਦੇਣਗੇ, ਉਹ ਨਹੀਂ ਹੋ ਸਕਦਾ। ਇਹ ਪ੍ਰੈਸ ਕਲੱਬ ਬਣਿਆ ਹੀ ਇਸੇ ਵਾਸਤੇ ਹੈ ਔਰ ਸਰਕਾਰ ਨੇ ਇਸੇ ਵਾਸਤੇ ਬਣਾ ਕੇ ਦਿੱਤਾ। ਬੜੀ ਨੋਮੀਨਲ ਫੀਸ ਰੱਖੀ ਹੋਈ ਹੈ ਔਰ ਨੋਮੀਨਲ ਫੀਸ ਦੇ ਨਾਲ ਇਹ ਹੈ ਕਿ ਜਦੋਂ, ਪਰ ਤੁਹਾਡੀ ਸ਼ਮੂਲੀਅਤ ਬਹੁਤ ਜ਼ਰੂਰੀ ਹੈ। ਅਸੀਂ ਸਿਰਫ ਇੱਕੋ ਚੀਜ਼ ਡਿਮਾਂਡ ਕਰਦੇ ਹਾਂ ਕਿ ਤੁਹਾਡੀ ਸ਼ਮੂਲੀਅਤ ਬਹੁਤ ਜ਼ਰੂਰੀ ਹੈ। ਤੁਸੀਂ ਆਪਣਾ ਇੰਟਰਸਟ ਲਓ, ਇਮੋਸ਼ਨਲੀ ਜੁੜੋ ਪ੍ਰੈਸ ਕਲੱਬ ਨਾਲ, ਤੇ ਫਿਰ ਇਹ ਪ੍ਰੈਸ ਕਲੱਬ ਜਿਹੜਾ ਵਾ ਅੱਗੇ ਚੱਲਣਾ ਵਾ। ਹੋਰ ਤੁਹਾਡੇ ਕੋਲ ਅਸੀਂ ਕੁਝ ਡਿਮਾਂਡ ਨਹੀਂ ਕਰਦੇ। ਬਹੁਤ।